ਜਦੋਂ ਸ਼੍ਰੋਮਣੀ ਅਕਾਲੀ ਦਲ ਤੇ ਕਬਜ਼ਾ ਹੋ ਗਿਆ 20 ਸਾਲਾਂ ਚ ਇੱਕ ਜਨਰੇਸ਼ਨ ਬਦਲ ਜਾਂਦੀ ਹੈ ਤੇ ਤੇ 30 ਸਾਲਾਂ 35 ਸਾਲਾਂ ਤੋਂ ਇੱਕ ਪਰਿਵਾਰ ਪੁਰਿਆ ਹੁੰਦਾ ਖੜੋਤ ਪੈਦਾ ਹੋਣੀ ਸੰਭਵ ਸੀ ਖੜੋਤ ਪੈਦਾ ਹੋ ਗਈ ਸਿਧਾਂਤ ਛੱਡੇ ਗਏ ਪਰੰਪਰਾਵਾਂ ਛੱਡੀਆਂ ਇਹ ਕਾਰਨ ਸੀ ਬੜਾ ਵਰਤਾਰਾ ਵਰਤਾਇਆ ਉਹ ਦੀ ਪਿੱਠ ਉਮੀ ਦੇ ਵਿੱਚ ਜਾਣ ਦੀ ਜ਼ਰੂਰਤ ਨਹੀਂ ਤੁਸੀਂ ਸਾਰੇ ਜਾਣਦੇ ਹੋ ਜਿਵੇਂ ਭਾਈ ਭੁਪਿੰਦਰ ਸਿੰਘ ਨੇ ਕਿਹਾ ਇਹ ਇਹਨਾਂ ਨੇ ਮਾਫੀ ਕਈ ਵਾਰ ਮੰਗੀ ਸੀ ਗਾਹੇ ਬਖਾਇਸ਼ ਕਿੰਜਾਂ ਤੋਂ ਪਰ ਗੱਲ ਨਹੀਂ ਸੀ ਬਣੀ ਜਦੋਂ ਮੈਂ ਬਤੌਰ ਸੇਵਾਦਾਰ ਸ੍ਰੀ ਅਕਾਲ ਤਖਤ ਸਾਹਿਬ ਤੇ ਸੇਵਾ ਕਰ ਰਿਹਾ ਸੀ ਤੇ ਇੱਕ ਵਾਰੀ ਅਪਰੋਚ ਨਹੀਂ ਸੀ ਹੋਈ ਕਈ ਵਾਰੀ ਅਪਰੋਚ ਹੋਈ ਸੀ ਗੱਲ ਜੀ ਨਹੀਂ ਬਣੀ ਤੁਸੀਂ ਸਾਨੂੰ ਅਕਾਲ ਤਖਤ ਸਾਹਿਬ ਤੇ ਤਾਲਬ ਕਰੋ ਅਸੀਂ ਖਿਮਾ ਜਾਂਚਨਾ ਮੰਗਾਗੇ ਤੇ ਤੁਸੀਂ ਸਾਨੂੰ ਧਾਰਮਿਕ ਤਨਖਾਹ ਲਾ ਕੇ ਘਰੀ ਕਰੋ ਮੈਂ ਉਹਨੂੰ ਇਹ ਕਹਿ ਸੀ ਕਿ ਜੇ ਇਸ ਤਰ੍ਹਾਂ ਦਾ ਵਰਤਾਰਾ ਵਰਤ ਗਿਆ ਤੁਸੀਂ ਪਤਾ ਨਹੀਂ ਬਾਹਰ ਆਉਣਾ ਕਿ ਨਹੀਂ ਆਉਣਾ ਪਰ ਅਸੀਂ ਜ਼ਰੂਰ ਡੁੱਬ ਜਾਂਦੇ ਹਾਂ ਇਹ ਨਹੀਂ ਆਉਣਾ ਤੁਸੀਂ ਆਪ ਹੀ ਖੰਡਪਾਟ ਸਾਹਿਬ ਕਰਾਓ ਆਪ ਹੀ ਜੋੜੇ ਝਾੜੋ ਆਪ ਹੀ ਪੰਡੇ ਮਾਜੋ ਆਪ ਹੀ ਅਰਦਾਸ ਕਰੋ ਤੇ ਆਪ ਹੀ ਘਰੇ ਚਲ ਜਾਓ ਇਹਨਾਂ ਨੇ 2 ਸਾਲ ਇਸ ਤਰ੍ਹਾਂ ਕੀਤਾ ਤੁਸੀਂ ਦੇਖਿਆ ਹੀ ਹੋਣਾ ਫਿਰ ਤੱਕ ਸ਼੍ਰੀ ਦਮਦਮਾ ਸਾਹਿਬ ਦੀ ਧਰਤੀ ਦੇ ਉੱਤੇ ਤਿੰਨ ਨੇਤਾ ਮੇਰੇ ਕੋਲ ਆਏ ਇੱਕ ਚਿੱਠੀ ਲੈ ਕੇ ਕਹਿੰਦੇ ਇਹ ਚਿੱਠੀ ਹੈ ਇਹ ਚਿੱਠੀ ਦੇ ਆਧਾਰ ਤੇ ਤੁਸੀਂ ਸਾਨੂੰ ਤਲਬ ਕਰੋ। ਤੇ ਉਹ ਚਿੱਠੀ ਚ ਲਿਖਿਆ ਸੀ ਕਿ ਸਾਡੇ ਤੋਂ ਜਾਣੇ ਅਣਜਾਣੇ ਸਰਕਾਰ ਚ ਲਾਉਂਦੇ ਆ ਭੁੱਲਾਂ ਹੋ ਜਾਂਦੀਆਂ ਤੇ ਅਸੀਂ ਉਹਨਾਂ ਭੁੱਲਾਂ ਦੀ ਖਿਮਾ ਜਾਂਚਨਾ ਕਰਨੀ ਚਾਹੁੰਦੇ ਆ ਸਾਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਸਰਮੁਖ ਖਿਮਾ ਜਾਂਚਨਾ ਕਰਨ ਦਾ ਮੌਕਾ ਦਿੱਤਾ ਜਾਵੇ। ਮੈਂ ਇਹਨਾਂ ਨੂੰ ਕਿਹਾ ਵੀ ਨੰਬਰ 1 ਤੇ ਭੁੱਲਾਂ ਦਾ ਵਰਣਨ ਨਹੀਂ ਹੈ ਇਹਦੇ ਚ ਕਿਹੜੀਆਂ ਭੁੱਲਾਂ ਹੋਈਆਂ? ਕਹਿੰਦੇ ਜਾਣੇਣ ਜਾਣੇ ਹੋ ਜਾਂਦੀਆਂ ਮੈਂ ਕਿ ਜਾਣੇਣ ਜਾਣੇ ਤਾਂ ਹਰ ਸਿੱਖੀ ਮੰਗਦਾ ਅਸੀਂ ਵੀ ਮੰਗਦੇ ਆ ਜਦੋਂ ਗੁਰੂ ਮਹਾਰਾਜ ਅੱਗੇ ਪੇਸ਼ ਹੁੰਨੇ ਸੱਚੇ ਪਾਤਸ਼ਾਹ ਗਲਤੀਆਂ ਹੋ ਜਾਂਦੀਆਂ ਜ਼ਿੰਦਗੀ ਚ ਖਿਮਾ ਕਰੀ ਮੈਂ ਤਾਂ ਅਫਰਦਾਸ ਕਰਦਾ ਸਤਿਗੰਗ ਸ੍ਰੀ ਹਰਮੰਦਰ ਸਾਹਿਬ ਜਦੋਂ ਜਾਈਦਾ ਗਲਤੀਆਂ ਕਿਹੜੀਆਂ ਹੋਈਆਂ ਇਹਦਾ ਉਲੇਖ ਨਹੀਂ ਇਹਦਾ ਉਲੇਖ ਕਰੋ ਫਿਰ ਜੇ ਤੁਸੀਂ ਗਲਤੀਆਂ ਦਾ ਉਲੇਖ ਕਰਤਾ ਤੇ ਇਹਦੇ ਨਾਲ ਜਿਨ੍ਹਾਂ ਕਾਰਨ ਗਲਤੀਆਂ ਹੋਈਆਂ ਪਹਿਲੇ ਜਿਹੜੇ ਜਥੇਦਾਰ ਹੈ ਉਹਨਾਂ ਵੱਲ ਵੀ ਉਂਗਲ ਜਾਊਗੀ ਤੇ ਉਹ ਵੀ ਮਾਮਲੇ ਖੁੱਲਣਗੇ ਪਹਿਲਾਂ ਗਲਤੀਆਂ ਦਾ ਵੇਰਵਾ ਕਰੋ ਦੂਜਾ ਆਪਣੇ ਅਹੁਦੇ त्याਗੋ ਉਸ ਤੋਂ ਬਾਅਦ ਅਸੀਂ ਇਹ ਪ੍ਰਕਿਰਿਆ ਅਪਣਾ ਅਪਣਾਉਣ ਵਾਸਤੇ ਵਿਚਾਰ ਚਰਚਾ ਕਰ ਸਕਦੇ ਕਹਿੰਦੇ 4 ਘੰਟੇ ਦਾ ਵਕਤ ਦੇ ਦਿਓ ਠੀਕ ਹੈ ਜੀ ਉਹ ਚਿੱਠੀ ਮੇਰੇ ਟੇਬਲ ਤੇ ਰੱਖੀ ਸੀ ਮੈਂ ਉਹਦੀ ਕੋਈ ਫੋਟੋ ਕਾਪੀ ਨਹੀਂ ਕੀਤੀ ਉਹ ਮੇਰੇ ਟੇਬਲ ਦੇ ਉੱਤੇ ਪੇਪਰ ਵੇਟ ਦੇ ਥੱਲੇ ਅਈ ਔਰ 4 ਘੰਟੇ ਦਾ ਵਕਤ ਲੈ ਕੇ ਚਲੇ ਗਏ ਸ਼ਾਇਦ ਬਾਦਲ ਪਿੰਡ ਗਈ 12 ਵਜੇ ਆਈ ਸੀ 4 ਵਜੇ ਫੇਰ ਆਏ ਕਹਿੰਦੇ ਜੀ ਚਾਹ ਪਿਆ ਦਿਓ ਜੋ ਸਾਡੀ ਚਿੱਠੀ ਜੀ ਵਾਪਸ ਕਰ ਦੇ ਮੈਂ ਕੀ ਫੈਸਲਾ ਕੀਤਾ ਕਹਿੰਦੇ ਅਸੀਂ ਪੇਸ਼ ਹੀ ਨਹੀਂ ਹੋਣਾ ਬਹੁਤ ਧੰਨਵਾਦ ਤੁਹਾਡਾ ਬਹੁਤ ਧੰਨਵਾਦ ਸਹੀ ਫੈਸਲਾ ਲਿਆ ਤੁਸੀਂ ਉਸ ਤੋਂ ਬਾਅਦ ਪੀਟੀਸੀ ਵਾਲਾ ਮਸਲਾ ਖੜਾ ਹੋ ਗਿਆ ਉਹ ਇੱਕ ਕਾਲ ਤੱਕ ਸਰ ਤੋਂ ਆਦੇਸ਼ ਚਲਾ ਗਿਆ ਕਿ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਇਮੀਡੀਏਟ ਆਪਣਾ ਚੈਨਲ ਜਿਹੜਾ ਹੈ ਉਹ ਸ਼ੁਰੂ ਕਰੇ ਤੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਤੋਂ ਜਿਹੜਾ ਗੁਰਬਾਣੀ ਦਾ ਪ੍ਰਸਾਰਣ ਹੈ 24 ਘੰਟੇ ਸਿੱਖ ਸੰਗਤਾਂ ਲਈ ਉਪਲਬਧ ਕਰਵਾਵੇ ਉਹ ਤੁਸੀਂ ਸਾਰੇ ਨੇ ਦੇਖਿਆ ਹੋਣਾ ਉਹ ਮੇਨ ਕਾਰਨ ਦੂਜਾ ਜਿਹੜਾ ਬਣਿਆ ਮੈਨੂੰ ਤਬਦੀਲ ਕਰਨਾ ਹੈ ਮੈਂ ਹੁਣ ਪਛਤਾਵ ਹੀ ਰਹੇ ਹਾਂ ਜੀ ਉਦੋਂ ਹੀ ਇਹਨਾਂ ਨੂੰ ਦੰਦਮਾ ਸਾਹਿਬ ਤੋਂ ਵੀ ਫਾਰਕ ਕਰ ਦਿੰਦੇ ਸ਼ਾਇਦ ਜੇ ਮੌਕਾ ਨਾ ਹੁੰਦਾ ਪਰ ਚਲੋ ਪਰਮੇਸ਼ਵਰ ਦੇ ਹੁਕਮ ਚ ਸੀ ਹੁਣ ਵੀ ਇਹ ਹੋਇਆ ਤੀਏ ਗਸ ਨੂੰ ਤਨਖਈਆ ਕਰਾਰ ਦਿੱਤੇ ਗਏ ਉਸ ਤੋਂ ਬਾਅਦ ਜੋ ਪ੍ਰੈਸ਼ਰਾਈਜ਼ ਕੀਤਾ ਗਿਆ ਲਾਲਚ ਧਮਕੀਆਂ ਵਰਤਾਰੇ ਕਦੇ ਕਹਿ ਦੇਣਾ ਕਿ ਅਸੀਂ ਖੰਡਾ ਖੜਕਾ ਦੇਾਂਗੇ ਕਦੇ ਰਿਕਾਰਡਿੰਗਾਂ ਕਰ ਲਈਆਂ ਕਦੇ ਕੁਛ ਕਰ ਲਿਆ ਕਦੇ ਕੁਛ ਕਰ ਲਿਆ ਅਗੇ ਗਿਆਨੀ ਗੁਰੂ ਗਬੀਰ ਜੀ ਨਾਲ ਚਾਹ ਦੀ ਰੇਕੀ ਕਰਨ ਤੱਕ ਚਲੇ ਗਏ ਅਰ ਚਲੋ ਮੈਂ ਫੇਰ ਕਹਦੇ ਆ ਕਿ ਸਿੱਖ ਸੰਗਤ ਦੀਆਂ ਭਾਵਨਾਵਾਂ ਦੀ ਤਰਜ਼ਮਾਨੀ ਦਾ ਪ੍ਰੈਸ਼ਰ ਸੀ ਜਦੋਂ ਅਸੀਂ ਫੈਸਲਾ ਕਰਨ ਲੱਗੇ ਨਾ ਸ੍ਰੀ ਅਕਾਲ ਤਖਤ ਸਾਹਿਬ ਦੇ ਅਨੰਦ ਸਾਹਿਬ ਦਾ ਬਾਟ ਕਰਕੇ ਅਰਦਾਸ ਕੀਤੀ ਕਿੜਾ ਪ੍ਰਸ਼ਾਦੀ ਦੇਖ ਸੈ ਮੈਂ ਬਾਕੀ ਸਿੰਘ ਸਾਹਿਬਾਂ ਨੂੰ ਕਿਹਾ ਮੈਂ ਕਿਹਾ ਜੀ ਇੱਕ ਗੱਲ ਪੁੱਛਣੀ ਹੈ ਕਹਿੰਦੇ ਪੁੱਛੋ ਮੈਂ ਕਿਹਾ ਤੁਹਾਨੂੰ ਫੈਸਲਾ ਕਰਨ ਬਾਰੇ ਯਾ ਫੈਸਲਾ ਕਰਦੇ ਹੋ ਕਿਸੇ ਭਾਜਪਾ ਦਾ ਕਿਸੇ ਕਾਂਗਰਸੀ ਦਾ ਕਿਸੇ ਝੜੂ ਵਾਲੀ ਪਾਰਟੀ ਦੇ ਲੀਡਰ ਦਾ ਫੋਨ ਤਾਂ ਨਹੀਂ ਆਇਆ ਕਹਿੰਦੇ ਨਹੀਂ ਆਇਆ ਮੈਂ ਮਨੋਬੀਨੀ ਆ ਕਹਿੰਦੇ ਇਹ ਕਾਹ ਤੋਂ ਪੁੱਛਦੇ ਹੋ ਮੈਂ ਕਿਹਾ ਆਪਾਂ ਇੱਥੇ ਅਨਾਉਂਸ ਕਰਨ ਲੱਗੇ ਕਿਉਂਕਿ ਇਹ ਦੋਸ਼ ਲਾਉਣਗੇ ਔਰ ਲਾਈਵ ਹੀ ਹੈ ਕਿ ਇਹ ਜਿਹੜਾ ਫੈਸਲਾ ਹੈ ਇਹ ਕਿਸੇ ਹੋਰ ਨੇ ਕਰਾਇਆ ਤੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਚ ਅਕਾਲ ਤਖਤ ਸਾਹਿਬ ਦੇ ਉੱਤੇ ਸੰਗਤ ਦੇ ਸਾਹਮਣੇ ਇਹ ਆਪਾਂ ਕਹਿਣ ਲੱਗੇ ਕਹਿ ਦਈਏ ਕਹਿੰਦੇ ਕਹਦੇ ਹੋ ਪਰ ਅਸੀਂ ਕਿਹਾ ਵੀ ਤੁਸੀਂ ਉਹ ਸਾਰਾ ਦੇਖਿਆ ਹੋਣਾ ਸਾਰਾ ਉਹਦੇ ਵਿੱਚ ਸਭ ਤੋਂ ਪਹਿਲੇ ਲਫ਼ਜ਼ੇ ਵਰਤੇ ਗਏ ਆ ਇਹ ਸਾਡੇ ਤੇ ਸਿੱਖ ਸੰਗਤ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਨ ਦਾ ਪ੍ਰੈਸ਼ਰ ਸੀ ਕਿਸੇ ਗੈਰ ਅਕਾਲੀ ਲੀਡਰ ਦਾ ਨਾ ਫੋਨ ਨਾ ਕਿਸੇ ਨੇ ਮਿਲ ਕੇ ਅੱਜ ਵੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਚ ਕਹਿੰਦੇ ਆ ਪੁੱਛ ਨਹੀਂ ਆਇਆ ਵੀ ਇਹਨਾਂ ਨੂੰ ਮਾਰ ਦਿਓ ਜੀ ਇਹਨਾਂ ਨੂੰ ਸਿਆਸੀ ਮੌਤੇ ਮਾਰ ਦਿਓ ਇਹਨਾਂ ਨੂੰ ਜੀ ਖਤਮ ਕਰ ਦਿਓ ਜੀ ਇਹਨਾਂ ਨੂੰ ਕੁਝ ਨਹੀਂ ਸਿਰਫ ਸੰਗਤ ਦੀਆਂ ਭਾਵਨਾਵਾਂ ਦੀ ਤਰਜਮਾਨੀ ਸੰਗਤ ਦੀਆਂ ਭਾਵਨਾਵਾਂ ਚਾਹੁੰਦੀਆਂ ਸੀ ਕਿ ਇਸ ਤਰ੍ਹਾਂ ਦਾ ਫੈਸਲਾ ਜਿਹੜਾ ਹੋਣਾ ਚਾਹੀਦਾ ਚਲੋ ਮੈਂ ਕਈ ਵਾਰੀ ਸੋਚਦੇ ਹੁੰਨੇ ਆਂ ਅਸੀਂ ਵੀ ਜਦੋਂ ਮਹੰਤਾ ਨੇ ਖੁਨਾਮੀਆਂ ਕਰਨੀਆਂ ਸ਼ੁਰੂ ਕੀਤੀਆਂ ਤੇ ਮਹੰਤਾ ਨੂੰ ਬਾਹਰ ਕੱਢਣ ਵਾਸਤੇ ਤਾਂ ਸ਼ਹੀਦੀਆਂ ਦੇਣੀਆਂ ਪਈਆਂ ਸੀ ਸਾਡੇ ਪੁਰਖਿਆਂ ਨੇ ਝੰਡਾ ਨਾਲ ਬੰਨ ਕੇ ਸਾਡੇ ਸਾੜੇ ਗਏ ਸੀ ਸਾਡੇ ਪੁਰਖੇ ਤੇ ਸਾਡੇ ਨਾਲ ਤਾਂ ਕੁਝ ਵੀ ਨਹੀਂ ਹੋਇਆ ਕੀ ਹੋਇਆ ਸਾਡੇ ਨਾਲ ਕੱਖ ਵੀ ਨਹੀਂ ਹੋਇਆ ਉਹਦੇ ਮੁਕਾਬਲੇ ਸੋ ਕੋਈ ਪਰਵਾਹ ਨਹੀਂ ਹੁਣ ਸਰੀਆ ਕਾਲ ਤੱਕ ਸਾਹਿਬ ਦੇ ਆਦੇਸ਼ਾ ਮੁਤਾਬਕ ਸੱਤ ਮੈਮਰੀ ਕਮੇਟੀ ਬਣੀ ਮੈਨੂੰ ਨਹੀਂ ਪਤਾ ਕਿ ਦੋ ਮੈਂਬਰ ਕਿਉਂ ਰਜ਼ਾਇਨ ਕਰ ਗਏ ਪਰ ਮੈਨੂੰ ਇੰਨਾ ਪਤਾ ਹੈ ਕਿ ਬਾਕੀ ਜਿਹੜੇ 5 ਮੈਂਬਰ ਸੀ ਉਹਨਾਂ ਨੂੰ ਵੀ ਬਹੁਤ ਪ੍ਰੈਸਾਈਜ਼ ਕੀਤਾ ਗਿਆ ਸੀ ਕਿ ਤੁਸੀਂ ਤਕਰ ਮਿੱਤਰ ਹੋ ਜੋ ਰਾਜ ਮੈਂ ਉਹਨਾਂ 5 ਮੈਂਬਰਾਂ ਦੀ ਤਾਰੀਫ ਕਰਦਾ ਉਹਨਾਂ ਦੀ ਵਡਿਆਈ ਕਰਦਾ ਕਿ ਉਹ ਡਟੇ ਰਹੇ ਅੜੇ ਰਹੇ ਔਰ ਇਹਨਾਂ ਨੇ ਹਰ ਸੰਭਵਤਾ ਕੋਸ਼ਿਸ਼ ਕੀਤੀ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਮੁਤਾਬਕ ਸ਼ਰਮਣੀ ਅਕਾਲੀ ਦਲ ਦੀ ਪੁਨਰ ਸਿਰਜੀਤੀ ਜਿਹੜੀ ਆ ਉਹ ਨਾ ਹੋਵੇ ਲੇਕਿਨ 18 ਮਾਰਚ ਨੂੰ ਸ੍ਰੀ ਅਕਾਲ ਤਖਸਾਲ ਤੋਂ ਅਰਦਾਸ ਕਰਕੇ ਪੰਜ ਮੈਂਬਰੀ ਕਮੇਟੀ ਨੇ ਭਰਤੀ ਦਾ ਕਾਰਜ ਜਿਹੜਾ ਉਹ ਪ੍ਰారంਭ ਕਰ ਦਿੱਤਾ। ਪੁਨਰਸਰਜਿਤ ਲਈ ਅਸੀਂ ਇਹੋ ਚਾਹੁੰਦੇ ਆ ਕਿ ਉਹ ਸਾਡੀ ਪਾਰਟੀ ਬਣੇ ਜਿਹੜੀ ਸਿਧਾਂਤਾਂ ਪਰੰਪਰਾਵਾਂ ਦੀ ਪਹਿਰੇਦਾਰੀ ਕਰੇ। ਸਿਧਾਂਤਾਂ اور پرંપਰਾਵਾਂ ਦੀ ਪਹਿਰੇ ਕਰੀ ਕਰਨ ਦਾ عہد کرے ਸੰਗਤ ਦੇ ਨਾਲ। ਉਹਦੇ ਲਈ ਅਸੀਂ ਵਚਨਬੱਧ ਹੈ ਉਹਦੇ ਲਈ ਅਸੀਂ ਚਤਨਸ਼ੀਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਲੈਕਸ਼ਨ ਦੀ ਗੱਲ ਚੱਲੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਲੈਕਸ਼ਨ ਹੋ ਜਾਣਗੇ ਹੋਰ 4 ਮਹੀਨਿਆਂ ਨੂੰ ਸਾਲ ਨੂੰ 6 ਮਹੀਨਿਆਂ ਨੂੰ ਹੋ ਜਾਣ ਅਸੀਂ ਕੇਵਲ ਪ੍ਰਬੰਧਕ ਨਹੀਂ ਬਦਲਦੇ ਇੱਕ ਸੁਖਬੀਰ ਨੂੰ ਹਟਾਇਆ ਤੇ ਦੂਜਾ ਸੁਖਬੀਰ ਪੈਦਾ ਕਰਕੇ ਤੇ ਉਹਨੂੰ ਅਸੀਂ ਸੌਂਪ ਦਈਏ ਸਾਰਾ ਕੁਝ ਇਹ ਜੇ ਹੋਣਾ ਫਿਰ ਕਰੇ ਬੈਠਣਾ ਬਿਹਤਰ ਹੈ ਅਸੀਂ ਨਿظام ਬਦਲਣਾ ਸਿਸਟਮ ਬਦਲਣਾ ਗੁਰਦੁਆਰਾ ਐਕਟ 1925 ਸਾਲ ਸਾਲ ਪੁਰਾਣਾ ਹੈ। ਪਰ ਭਾਰਤ ਨੇ ਵੀ ਆਪਣੇ ਸੰਵਿਧਾਨ ਦੇ ਵਿੱਚ ਅਸੀਂ 85 ਜਿਹੜੀਆਂ ਉਹ ਸੋਧਾਂ ਕਰ ਦਿੱਤੀਆਂ। ਲੇਕਿਨ ਗੁਰਦੁਆਰਾ ਐਕਟ ਨੂੰ ਸਮੇਂ ਦਾ ਹਾਣ ਦਾ ਬਣਾਉਣ ਦਾ ਯਤਨ ਹੀ ਨਹੀਂ ਕੀਤਾ ਗਿਆ। ਜਿਹੜਾ ਸਾਡੇ ਨਾਲ ਵਾਅਦਾ ਕਰੇਗਾ ਕਿ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਐਕਟ ਹੈ 1925 ਉਹਨੂੰ ਸਮੇਂ ਦਾ ਬਣਾਉਣ ਦਾ ਵਾਅਦਾ ਕਰਦੇ ਹਾਂ। ਪਰ ਉਹਨੂੰ ਸਮੇਂ ਦੇ ਹਾਣ ਦਾ ਬਣਾਵਾਂਗੇ ਅਸੀਂ ਇਹਨੂੰ ਸਪੋਰਟ ਕਰਾਂਗੇ ਸਮੇਂ ਦਾ ਹਾਣ ਦਾ ਐਕਟ ਬਣਾਉਣਾ ਬੜਾ ਜ਼ਰੂਰੀ ਹੈ ਬਹੁਤ ਸਾਰੀਆਂ ਅਮੈਂਡਮੈਂਟਸ ਹੋਣੀਆਂ ਜਿਹੜੀਆਂ ਉਹ ਬਹੁਤ ਲਾਜ਼ਮੀ ਹੈ ਜਿਵੇਂ ਹਰ 5 ਸਾਲ ਇਲੈਕਸ਼ਨ ਹੋਣ ਇਹ ਯਕੀਨੀ ਬਣਾਇਆ ਜਾਣਾ ਚਾਹੀਦਾ ਹੈ ਜਿਵੇਂ ਵਿਧਾਨ ਸਭਾ ਦੇ ਇਲੈਕਸ਼ਨ ਜਾਂ ਪਾਰਲੀਮੈਂਟ ਦੇ ਇਲੈਕਸ਼ਨ ਡਿਊ ਨਹੀਂ ਹੋ ਸਕਦੇ 2 ਦਿਨ ਵੀ ਐਕਟ ਦੇ ਵਿੱਚ ਇਹ ਵੀ ਤਰਮੀਮ ਹੋਣੀ ਚਾਹੀਦੀ ਹੈ ਕਿ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਇਲੈਕਸ਼ਨ ਹਰ 5 ਸਾਲ ਬਾਅਦ ਹੋਣ ਪੱਕੇ। ਔਰ ਜੇ ਕੋਈ ਮੈਂਬਰ ਚੜ੍ਹਾਈ ਕਰ ਜਾਂਦਾ ਤੇ ਜਿਮਨੀ ਚੋਂ ਨੋ ਹੋਵੇ ਉੱਥੇ। ਇਹ ਨਹੀਂ ਹੁਣ 170 ਮੈਂਬਰਾਂ ਦਾ ਹਾਊਸ ਹੈ ਤੇ 100 20-22 ਤੁਰੇ ਫਿਰਦੇ ਨੇ। ਕੁਝ ਚੜ੍ਹਾਈ ਕਰਕੇ ਕੁਦ ਵਿਦੇਸ਼ਾਂ 'ਚ ਪੱਕੇ ਤੌਰ ਤੇ ਬਸ ਗਏ। ਕੁਝ ਬਿਮਾਰ ਪਾਏ। ਕਈ ਹਲਕਿਆਂ ਦੀ ਨੁਮਾਇੰਦਗੀ ਨਹੀਂ ਹੋ پا ਰਹੀ ਐਸਪੀਸੀ ਦੇ ਹਾਊਸ ਦੇ ਵਿੱਚ। ਤੇ ਇਹ ਵੀ ਸੋਧ ਹੋਣੀ ਚਾਹੀਦੀ ਹੈ ਕਿ ਵਿਦੇਸ਼ੀ ਜੇ ਘੱਟੋ-ਘੱਟ ਇੰਡੀਅਨ ਪਾਸਪੋਰਟ ਹੋਲਡਰ ਜਾਂ OCI ਕਾਰਡ ਜਿਹਨਾਂ ਕੋਲੇ ਉਹਨਾਂ ਦੀ ਨਾਮਜ਼ਦਗੀ ਜਿਹੜੀ ਹੈ ਉਹ ਬਣਾਈ ਜਾਵੇ ਚਕੀ। ਭਾਰਤ ਦੇ ਵੱਖਰੇ ਬਾਕੀ ਸੂਬਿਆਂ ਤੋਂ ਵੀ ਨਾਮਿਨੇਸ਼ਨ ਜਿਹੜੇ ਹੈ ਉਹ ਮੈਂਬਰ ਲਏ ਜਾ ਨੋਮੀਨੇਟਿਡ ਮੈਂਬਰ ਲਏ ਜਾ। ਔਰ ਇਹ ਵੀ ਐਕਟ ਦੇ ਵਿੱਚ ترمیم ਹੋਣੀ ਚਾਹੀਦੀ ਹੈ ਕਿ ਘੱਟੋ-ਘੱਟ 25% ਡਾਕਟਰ, ਵਕੀਲ, ਇੰਜੀਨੀਅਰ, ਸਕਾਲਰ, ਬੁੱਧੀਜੀਵੀ, ਬਿਜ਼ਨਸਮੈਨ ਉਸ ਹਾਊਸ ਦੇ ਮੈਂਬਰ ਬਣ ਤੈਸ ਤਰ੍ਹਾਂ ਦੀਆਂ ਤਰਮੀਮਾਂ ਜਿਹੜੀਆਂ ਹੋਣੀਆਂ ਚਾਹੀਦੀਆਂ ਨੇ ਗੁਰਦਾਰਾ